ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, cheema dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਲਓ ਜੀ, ਅੱਜ ਪਿੰਡ ਆਏ ਉਦੋਕੇ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਵੀਰ ਦੇ ਕੋਲ ਨਾ ਦੋ ਪਸ਼ੂ ਆ ਗਏ ਪੂਰੇ ਕਮਾਲ ਦੇ। ਤੇ ਵੀਡੀਓ ਮੇਰੇ ਭਰਾ ਪੂਰੀ ਵੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਬਾਕੀ ਕਰਦੇ ਆ ਵੀਰ ਨਾਲ ਗੱਲਬਾਤ, ਲੈਂਦੇ ਇਹਨਾਂ ਦੀ ਪੂਰੀ ਡਿਟੇਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਚੀਮਾ ਸਾਹਿਬ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਕਿਰਪਾ ਕਿਰਪਾ ਜੀ।
ਬੱਕਰੀਆਂ ਵਾਲਾ ਵੀਰ ਆਪਣਾ, ਤੇ ਬੱਕਰੀਆਂ ਵੇਚਤੀਆਂ ਫਿਰ?
ਵੇਚਤੀਆਂ, ਵੇਚਤੀਆਂ ਵੀਰੇ।
ਠੀਕ ਹੈ, ਤੇ ਹੁਣ ਬੱਕਰੀਆਂ ਨਹੀਂ ਲਿਆਉਣੀਆਂ?
ਬੱਕਰੀਆਂ ਲਿਆਵਾਂਗੇ, ਬਾਹਰ ਲਈਆਂ ਵਾ ਮਹਾਰਾਜ, ਕੋਈ ਨਹੀਂ, ਅਗਲੀ ਵੀਡੀਓ 'ਚ ਪਾਵਾਂਗੇ।
ਪਾਵਾਂਗੇ, ਠੀਕ ਹੈ ਵੀਰ ਜੀ। ਤੇ ਪਹਿਲੀਆਂ ਵਧੀਆ ਵਿਕ ਗਈਆਂ ਨਾ?
ਮੈਂ ਨਾ ਵੀਰ ਜੀ, ਐਂ ਹੀ ਗਈਆਂ, ਜਿਹਨੂੰ ਕਹਿੰਦੇ ਹਵਾ ਹੀ ਹੋ ਗਈ ਏ।
ਠੀਕ ਹੈ ਜੀ, ਚਲੋ ਵਧੀਆ ਹੋ ਗਿਆ।
ਹਾਂਜੀ, ਮਾਲ ਹੋਰ ਵੀ ਅੱਜ ਤੋਕੜਾਂ ਗੱਭਣਾਂ ਗਾਈਆਂ ਵੀ ਹੈਗੀਆਂ ਸੀ।
ਠੀਕ।
ਉਹ ਵੀ ਸਵੇਰੇ ਦੋ, ਉਹ ਵੀ ਵਿਕ ਗਈਆਂ ਵੀਰ ਜੀ, ਤੁਹਾਡੀ ਮਤਲਬ ਵੀਡੀਓ ਤੋਂ ਬਿਨਾਂ ਹੀ ਵਿਕ ਗਈਆਂ ਭਾਜੀ।
ਠੀਕ ਹੈ ਜੀ।
ਤੇ ਭੈਣ ਭਰਾ ਫੋਨ ਕਰਦੇ ਰਹਿੰਦੇ, ਚਲੋ ਵਿਕ ਜਾਂਦਾ ਮਾਲ।
ਤੇ ਦੱਸੋ ਨਾਮ ਐਡਰੈਸ।
ਨਾਮ ਵੀਰ ਜੀ ਹਰਭੇਜ ਸਿੰਘ, ਪਿੰਡ ਉਦੋਕੇ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ।
ਹਾਂਜੀ ਹਾਂਜੀ। ਤੇ ਫੋਨ ਨੰਬਰ ਹੈਗਾ 8729013011।
ਠੀਕ ਹੈ ਜੀ। ਤੇ ਦੋ ਵਹਿੜਾਂ ਅੱਜ?
ਦੋ ਹੀ ਵਹਿੜਾਂ ਵਾ ਤੇ ਦੋਵੇਂ ਕਮਾਲ ਦੀਆਂ ਵਾ, ਪਰ ਆਹ ਜਿਹੜੀ ਵਹਿੜ ਹੈ ਭਾਜੀ, ਸਾਂਭੀ ਨਹੀਂ ਕਿਸੇ ਨੇ।
ਸਾਂਭੀ ਨਹੀਂ।
ਚਲੋ ਪਹਿਲਾ ਦੂਜਾ ਸੂਆ ਹੀ ਆ ਤੇ ਠੰਡੀ ਧੀਰੀ ਬੜੀ ਹੈ, ਵੇਖੋ।
ਲਓ ਜੀ ਵੀਰ ਜੀ, ਹੈ ਥੋੜੀ ਸਾਂਭ ਤੋਂ ਨਾ,
ਥਣ ਥੁਣ ਬੜਾ ਲੱਗਾ ਇਹਨੂੰ, ਸਿਰਫ ਸਾਂਭ ਖੁਣੋਂ ਗਈ।
ਰੁਲੀ ਆ ਥੋੜੀ ਜਿਹੀ ਵਹਿੜ।
ਤੇ ਜਿਹੜੇ ਭੈਣ ਭਰਾ ਸਾਂਭ ਵਾਲੇ ਘਰ ਚਲ ਗਈ ਨਾ, ਹਾਂਜੀ, ਤੇ ਦੁੱਧ ਹੁਣ ਵੀ ਇਹਨੇ ਚੰਗਾ ਚਵਾਈ ਜਾਣਾ ਤੇ ਗਾਂ ਅਗਲੇ ਸੂਏ।
ਹੁਣ ਕਿੰਨਾ ਜੀ ਵੈਸੇ?
ਹੁਣ ਵੀ 7 ਜਾਂ 6 ਦੀ ਗਰੰਟੀ ਹੈ।
ਠੀਕ ਹੈ, ਰੇਟ ਮੁਫਤ ਵਾਲਾ ਹੀ ਆ।
ਮੁਫਤ ਵਾਲਾ ਹੀ।
ਲਓ ਜੀ ਵੀਰ ਜੀ, ਤੋਰੀਏ ਇਹਨੂੰ। ਲਓ ਜੀ ਵੀਰ ਜੀ, ਥੋੜੀ ਜਿਹੀ ਨਾ ਸਾਂਭ ਹੱਥੋਂ ਹੀ ਰਹੀ ਜੇ ਵਹਿੜ। ਮੈਂ ਕਿ ਥਣ ਥੁਣ ਲੇਵਾ ਲੂਵਾ ਚੈੱਕ ਕਰ ਸਕਦੇ ਇਹਦਾ। ਇਹਨਾਂ ਵੀ ਰਾਜੀ ਰੂਜੀ ਥੋੜੀ ਜਿਹੀ ਹੋ ਗਈ ਨਾ ਕਿਤੇ ਜਾ ਕੇ ਕਿਸੇ। ਹਾਂਜੀ, ਥੋੜੀ ਜਿਹੀ ਨਾ ਰੁਲੀ ਆ ਜ਼ਿਆਦਾ ਵਹਿੜ।
ਤੇ ਅਸੀਂ ਮੁਫਤ ਹੀ ਦੇਣੀ ਅਸੀਂ ਤੇ।
ਬਸ ਬਸ, ਇਹਦਾ ਪੁੰਨ ਹੀ ਖੱਟਣਾ।
ਪੁੰਨ ਹੀ ਖੱਟਣਾ ਵੀ ਜਾਨ ਹੀ ਬਚਾਈ ਹੈ।
ਜਾਨ ਬਚਾਈ, ਸਹੀ ਗੱਲ। ਇਹ ਕਿਤੇ ਬੱਝੀ ਰਹੀ ਆਪਦੀ ਕਿਤੇ ਇੱਕ ਇੱਕ ਥਾਂ ਤੇ ਹੀ।
ਮੈਂ ਨਾ ਇੱਕੋ ਥਾਂ ਹੀ ਰਹੀ ਹੈ, ਬਾਕੀ ਹੈ ਤੇ ਵਹਿੜ ਹੀ ਆ ਵੇਖੋ।
ਹਾਂਜੀ, ਲਿੱਸਾ ਪਾਣੀ ਆ ਬਸ, ਹੈ ਵੀ ਬੋਦੀ ਵਾਲੀ ਵਹਿੜ ਸੀ ਚੰਗੀ।
ਵਾਲੀ ਵਹਿੜ ਤੇ ਚੰਗੀ ਆ, ਬਸ ਇਹੋ ਲਿੱਸਾ ਪਾਣੀ।
ਲਿੱਸਾ ਪਣ ਜ਼ਿਆਦਾ ਰੱਖ ਗਈ ਹੈ। ਤੇ ਥਣ ਥੁਣ ਚੈੱਕ ਕਰੋ, ਥਣ ਵੀ ਬੜਾ ਸਪੈਸ਼ਲ ਲੱਗਾ ਇਹਨੂੰ ਇਹ।
ਬਹੁਤ ਵਧੀਆ ਲੱਗਾ।
ਠੀਕ ਹੈ ਜੀ।
ਹਾਂਜੀ ਚੀਮਾ ਸਾਹਿਬ, ਦੇ ਦਈਏ?
ਦੇ ਦਈਏ, ਮੁਫਤ ਜਿਹੇ ਵਾਲਾ ਹੀ ਕੰਮ ਕਰ ਦਈਏ।
ਦੱਸੋ।
ਕਿਉਂਕਿ ਇਹ ਤੇ ਚੋਰੀ ਦੀ ਜਾਨ ਬਚ ਗਈ ਇੱਕ ਤੇ ਇਹਨਾਂ ਵੀ ਗਾਂ।
ਬਾਕੀ ਹੈਗੀ ਹੈ, ਠੰਡੀ ਹੈ।
ਠੀਕ ਹੈ ਜੀ।
ਥਣ ਬੜਾ ਲੱਗਾ ਇਹਨੂੰ।
ਹਾਂਜੀ, ਦੇ ਦਈਏ, ਜਾਨ ਹੀ ਬਚਾਈਏ ਤੇ ਕਿਸੇ ਦਾ ਵੀ ਵੀਰ ਦਾ ਮਾਤੜ ਸਾਥੀ ਦਾ ਚਾਹ ਪਾਣੀ ਦਾ ਸਰਦਾ ਜਾਊ।
ਭੈਣ ਭਰਾ ਚਲੋ ਹਨਾ ਕੋਈ, ਹਾਂਜੀ, ਚਾਹ ਪਾਣੀ ਵਾਲਾ ਭੈਣ ਭਰਾ ਆਪਣਾ ਲੈ ਜਾਵੇ।
ਹਾਂਜੀ।
ਇਹ ਦੇ ਦਈਏ ਚੀਮਾ ਸਾਹਿਬ 12,000 ਦੀ।
12,000 ਦੀ?
ਹਾਂਜੀ।
ਉਹ ਨਹੀਂ, ਕਰੀਏ ਜਾਇਜ਼ ਜੀ।
ਤੁਸੀਂ ਦੱਸ ਦਿਓ।
10 ਤੋਂ ਥੋੜੀ ਬਹੁਤੀ ਅੰਦਰ ਕਰ ਦਈਏ।
ਨਾ ਕਰ ਧੱਕਾ।
ਨਹੀਂ ਕਰਦੇ।
9000 ਦੀ ਦੇ ਦਾਂਗੇ, ਉਹ ਚੋਂ ਛੋਟ ਹੀ ਕਰਨੀ।
ਠੀਕ, ਲਓ ਜੀ, 9000 ਦੀ ਹੋ ਗਈ ਜੇ ਬਾਕੀ।
6 ਕਿਲੋ ਦੁੱਧ ਭਾਵੇਂ ਚਾਰ ਡੰਗ ਆਪਣੇ ਭੈਣ ਭਰਾ ਚੋ ਕੇ।
ਵੀਡੀਓ ਕਾਲ ਤੇ ਚਵਾ ਲੇ ਕੋਈ ਦੂਰ ਵਾਲਾ ਭਰਾ ਆ ਤੇ ਆਪਣੀ ਤਸੱਲੀ ਕਰ ਲੇ।
ਤਸੱਲੀ ਕਰ।
ਹਾਂਜੀ ਵੀਰ ਜੀ, ਅੱਗੇ ਆ ਗਈ ਜੇ ਵਹਿੜ।
ਇਹ ਵੀਰ ਜੀ ਬੱਚਾ ਇਹਦਾ ਮਤਲਬ ਮਰੀ ਆ ਦਿੱਤਾ ਇਹਨੇ, ਮਤਲਬ ਘੱਟ ਸੂ ਪਈ ਆ।
ਠੀਕ ਹੈ, ਘੱਟ ਸੂ ਪਈ ਆ।
ਘੱਟ ਸੂ ਪਈ ਆ, ਹੁਣੇ ਆਈ, ਚੋ ਚਵਾ ਕੇ ਆਈ ਆ।
ਠੀਕ ਹੈ ਜੀ।
ਇੱਕ ਨੰਬਰ ਦਾ ਦੁੱਧ ਇਹਦੇ ਕੋਲ 9 ਕਿਲੋ।
ਠੀਕ ਹੈ ਜੀ।
ਹਾਂਜੀ।
ਬਾਕੀ ਲਓ ਜੀ, 9 ਕਿਲੋ ਦੁੱਧ।
ਮਤਲਬ 22 ਤਰੀਕ ਨੂੰ ਦਿਨ ਪੂਰੇ ਹੋ ਜਾਂਦੇ ਜਿੱਦਾਂ ਮਤਲਬ ਸੂਣ ਦੇ।
ਠੀਕ ਹੈ। ਬਾਕੀ ਹੁਣ ਚਲੋ ਕੋਈ ਭਰਾ ਆਪਣਾ ਦੁੱਧ ਦਾ ਹਿਸਾਬ ਲਾ ਕੇ ਲਵੇ, ਕੋਈ ਜਿੱਦਾਂ ਮਰਜ਼ੀ ਮੰਨ ਲੇ। ਠੀਕ ਹੈ ਨਾ, ਕੋਈ ਆਪਣੀ ਸਮਝ ਲਾ ਕੇ ਜਿੱਦਾਂ ਮਰਜ਼ੀ ਭਰਾ ਮੰਨ ਲੇ।
ਸੂਈ ਮੰਨ ਲੇ ਕੋਈ, ਤੋਕੜ ਮੰਨ ਲੇ ਕੋਈ, ਕਿੱਦਾਂ ਮਰਜ਼ੀ ਮੰਨ ਲੇ। ਬਾਕੀ ਦੁੱਧ ਦਾ ਮੁੱਲ ਆ, ਦੁੱਧ ਦਵੇ ਤੇ ਲੈ ਜੇ, ਨਹੀਂ ਤੇ ਰਹਿਣ ਦੇ।
ਠੀਕ ਹੈ। ਵੀਰ ਹੋਵੇ ਤੇ ਲੈ ਜੇ, ਨਹੀਂ।
ਬਾਕੀ ਹੈ ਪੂਰੀ ਸ਼ੌਕੀਨ ਜੀ ਵੈੜ ਆ, ਚੰਗੀ ਆ। ਹੈ ਵੀ ਤੋਹਫਾ ਹੀ ਆ।
ਤੋਹਫਾ ਹੀ ਤੋਹਫਾ ਹੀ।
ਇਹ ਥਣ ਥੁਣ ਵੀ ਇਹਨੂੰ ਚੰਗਾ ਲੱਗਾ ਜੇ। ਤੇ ਉੱਚੀ ਲੰਮੀ ਆ, ਕੱਦ ਕਾਠ ਵਾਲੀ ਆ।
ਹੈਗੀ ਚੀਮਾ ਸਾਹਿਬ, ਇਹ ਵੀ ਠੰਡੀ ਧੀਰੀ ਆ, ਸ਼ੁਕਰ ਨਹੀਂ।
ਠੀਕ ਹੈ ਜੀ।
ਜਿਸ ਤਰ੍ਹਾਂ ਮਰਜ਼ੀ ਕੋਈ ਭੈਣ ਭਰਾ ਚੋਈ ਜਾਵੇ। ਤੇ ਦੁੱਧ ਇਹਦੇ ਕੋਲ 9 ਕਿਲੋ ਹੋਵੇ ਕੋਈ ਲੈ ਜੇ, ਨਾ ਹੋਵੇ ਤੇ ਛੱਡ ਜੇ।
ਠੀਕ ਹੈ ਵੀਰ ਜੀ।
ਹਾਂਜੀ।
ਤੇ ਇਹ ਕਿੰਨੇ ਦੀ ਕਰ ਦਈਏ?
ਇਹ ਚੀਮਾ ਸਾਹਿਬ ਦੇ ਦਈਏ 27,000 ਦੀ।
ਨਹੀਂ, ਜੈਸ ਨੋ ਵਾਲਾ ਕਰ ਦਈਏ।
ਜੈਸ ਨੋ ਵਾਲਾ ਤੁਸੀਂ ਦੱਸ ਦਿਓ ਮਹਾਰਾਜ।
ਕਿ 25 ਦੀ ਕਰ ਦਈਏ?
ਕਰ ਦਾਂਗੇ।
ਠੀਕ ਹੈ।
ਵੀ ਛੋਟ ਛਾਟ ਕਰ
ਥੋੜਾ ਬਹੁਤਾ ਮਾਣ ਤਾਣ ਉਹ 'ਚੋਂ ਵੀ ਕਰ ਦਿਓ, ਕੋਈ ਗੱਲ ਨਹੀਂ। ਬਾਕੀ ਚਲੋ ਵੈੜ ਹੀ ਚੰਗੀ ਹੈ ਤਕਰੀਬਨ।
ਬਾਕੀ ਇੰਨੇ ਦੀ ਬਾਹਰੋਂ ਭਾਜੀ ਨਹੀਂ ਮਿਲਦੀ, ਤੁਹਾਨੂੰ ਪਤਾ ਜਿੱਦਣ ਇਹ ਦਿਨਾਂ ਤੇ ਆ ਗਈ ਨਾ, 22 ਤਰੀਕ ਨੂੰ ਦਿਨ ਪੂਰਾ ਹੋ ਗਿਆ, ਦੁੱਧ 12-13 ਕਿਲੋ ਇਹਨੇ ਵਧੀਆ ਦੇਈ ਜਾਣਾ।
ਠੀਕ ਹੈ ਵੀਰ ਜੀ।
ਹਾਂਜੀ, ਹਾਂਜੀ।
ਚਲੋ ਬਾਕੀ ਦੋਵੇਂ ਹੀ ਸੂਈਆਂ, ਇੱਥੇ ਹੀ ਆਪਣੀ ਚੋ ਚਵਾ ਕੇ ਭਰਾ ਤਸੱਲੀ ਕਰ ਲੈਣ।
ਹਾਂਜੀ, ਹਾਂਜੀ।
ਜੇ ਕੋਈ ਦੂਰ ਵਾਲਾ ਤੇ ਵੀਡੀਓ ਕਾਲ ਤੇ ਚਵਾ ਲੇ, ਕਿਉਂਕਿ ਮਗਰੋਂ ਕੋਈ ਉਲਾਂਭੇ ਵਾਲਾ ਕੰਮ ਹੀ ਨਾ ਹੋਵੇ।
ਹਾਂ, ਜਿਸ ਤਰ੍ਹਾਂ ਮਰਜ਼ੀ ਆਪਣੀ ਤਸੱਲੀ ਕਰ ਲੈ।
ਠੀਕ ਹੈ ਵੀਰ ਜੀ।
ਹਾਂਜੀ, ਠੀਕ ਹੈ ਜੀ।